ਹਾਂਜੀ, ਹੁਣ ਜੋ ਨਰਿੰਦਰਦੀਪ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਜਿਹੜੇ ਪੰਜਾਬ ਪੁਲਿਸ ਵਾਲਿਆਂ ਨੇ ਨਰਿੰਦਰਦੀਪ ਦੀ ਹੱਤਿਆ ਕੀਤੀ ਆ ਬੁਰੀ ਤਰ੍ਹਾਂ ਨਾਲ ਕਰੰਟ ਲਾ ਕੇ ਤੇ ਬਾਅਦ ਦੇ ਵਿੱਚ ਐਕਸੀਡੈਂਟ ਸਾਬਤ ਕੀਤਾ, ਤਾਂ ਹੁਣ ਉਹਨਾਂ ਤੇ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ, ਜਿਹਦੇ ਵਿੱਚ ਪੰਜਾਬ ਪੁਲਿਸ ਨੂੰ ਇੱਕ ਕੜੀ ਐਕਸ਼ਨ ਹੋਣ ਜਾ ਰਿਹਾ, ਜਿਹਦੇ ਵਿੱਚ ਪੰਜਾਬ ਪੁਲਿਸ ਨੂੰ ਇੱਕ ਕੜੀ ਸਜ਼ਾ ਮਿਲਣ ਜਾ ਰਹੀ ਆ। ਤਾਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਸੁਣਾਵਾਂਗੇ, ਬਣੇ ਰਹੋ ਚੈਨਲ ਤੇ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਦੀਆਂ ਖਬਰਾਂ ਨੇ ਪੂਰੇ ਪੰਜਾਬ ਨੂੰ ਸੁੰਨ ਕਰਕੇ ਰੱਖ ਦਿੱਤਾ ਹੈ ਤੇ ਦੋਵੇਂ ਵੱਡੀਆਂ ਖਬਰਾਂ ਬਹੁਤ ਵੱਡੇ ਜ਼ੁਲਮ ਤੇ ਪਾਪ ਨਾਲ ਜੁੜੀਆਂ ਨੇ ਤੇ ਪਾਪ 100 ਪਰਦੇ ਪਾੜ ਕੇ ਵੀ ਜ਼ਾਹਰ ਹੋ ਜਾਂਦਾ ਹੈ, ਕਿਉਂਕਿ ਸੱਚ ਨੂੰ ਲੁਕੋਇਆ ਨਹੀਂ ਜਾ ਸਕਦਾ। ਇਸੇ ਹੀ ਤਰ੍ਹਾਂ ਇੱਕ ਵੱਡੀ ਖਬਰ ਜਿਹੜੀ ਹੈ ਗੋਨਿਆਣਾ ਮੰਡੀ ਤੇ, ਜਿੱਥੇ ਦੋਸ਼ ਲੱਗਾ ਕਿ ਇੱਕ ਨੌਜਵਾਨ ਨੂੰ ਕਰੰਟ ਲਾ ਕੇ ਮਾਰਿਆ ਗਿਆ ਹੈ, ਉਹਦੇ ਸਬੰਧ ਦੇ ਵਿੱਚ ਵੱਡੇ ਐਕਸ਼ਨ ਦਾ ਐਲਾਨ ਹੋਇਆ ਹੈ, ਵੱਡਾ ਐਕਸ਼ਨ ਹੋਵੇਗਾ। ਤੇ ਦੂਜੇ ਪਾਸੇ ਤਿੰਨ ਪੁਲਿਸ ਅਫਸਰਾਂ ਨੂੰ ਅਦਾਲਤ ਵੱਲੋਂ ਜ਼ੁਲਮ ਕਰਨ ਕਰਕੇ ਵੱਡੀ ਸਜ਼ਾ ਸੁਣਾਈ ਗਈ ਹੈ। ਦੋਨੇ ਖਬਰਾਂ ਗੌਰ ਨਾਲ ਅਖੀਰ ਤੱਕ ਸੁਣਿਓ ਤੇ ਆਪਣਾ ਕੀਮਤੀ ਵਿਚਾਰ ਇਹਨਾਂ ਦੋਨਾਂ ਬਾਰੇ ਜ਼ਰੂਰ ਲਿਖਿਓ। ਹੁਣ ਜਿਹੜੀ ਗੋਨਿਆਣਾ ਤੋਂ ਖਬਰ ਹੈ, ਗੋਨਿਆਣਾ ਦੇ ਵਿੱਚ ਜਿਹੜਾ ਨੌਜਵਾਨ ਨਰਿੰਦਰਦੀਪ, ਦੋਸ਼ ਹੈ ਕਿ ਪੁਲਿਸ ਨੇ ਉਹਨੂੰ ਚੱਕਿਆ, ਉਹਦੇ ਤੇ ਜ਼ੁਲਮ ਕੀਤਾ, ਬੇਤਹਾਸ਼ਾ ਜ਼ੁਲਮ ਕਰਕੇ ਕਰੰਟ ਲਾ ਕੇ ਉਸ ਨੂੰ ਮਾਰਿਆ ਗਿਆ। ਉਸ ਮਾਮਲੇ ਦੇ ਵਿੱਚ ਨਵਾਂ ਐਕਸ਼ਨ ਹੋਇਆ, ਐਕਸ਼ਨ ਕਮੇਟੀ ਬਣੀ ਹੈ। ਬੀਤੇ ਕੱਲ ਉਸ ਨੌਜਵਾਨ ਦਾ ਅੰਤਮ ਅਰਦਾਸ ਸੀ, ਭੋਗ ਸੀ। ਉਥੇ ਦਰਜਨਾਂ ਜਥੇਬੰਦੀਆਂ, 27 ਦੇ ਕਰੀਬ ਜਥੇਬੰਦੀਆਂ ਜਿਹੜੀਆਂ ਉਹ ਆਈਆਂ, ਜਿਨ੍ਹਾਂ 'ਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਨੌਜਵਾਨਾਂ ਦੀਆਂ ਜਥੇਬੰਦੀਆਂ, ਔਰਤਾਂ ਦੀਆਂ ਜਥੇਬੰਦੀਆਂ, ਯਾਨੀ ਇਨਸਾਫ ਪਸੰਦ ਲੋਕ, ਜ਼ਮੀਰਾਂ ਵਾਲੇ ਲੋਕ ਇਕੱਠੇ ਹੋਏ ਔਰ ਉਹਨਾਂ ਨੇ ਵੱਡੇ ਐਕਸ਼ਨ ਦਾ ਐਲਾਨ ਕੀਤਾ।
ਹਾਂਜੀ, ਇਹ ਜੋ ਨਰਿੰਦਰਦੀਪ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਜੋ ਹੁਣ ਦੀਆਂ ਖਬਰਾਂ, ਇਹ ਜੋ 5 ਮਿੰਟ ਹੋਏ ਖਬਰ ਆਈ ਨੂੰ, ਜਿਹਦੇ ਵਿੱਚ ਸਾਡੇ ਪੰਜਾਬ ਦੇ ਲੋਕਾਂ ਦਾ ਇਹੀ ਕਹਿਣਾ ਸੀ ਵੀ ਨਰਿੰਦਰਦੀਪ ਨੂੰ ਇਨਸਾਫ ਮਿਲਣਾ ਚਾਹੀਦਾ, ਜਿਹਦੇ ਵਿੱਚ ਇਹ ਸਰਕਾਰ, ਇਸ ਪੰਜਾਬ ਪੁਲਿਸ ਦੀ ਜਿਹੜੀਆਂ ਗੁੰਡਾਗਰਦੀ, ਜਿਹੜੇ ਕਿ ਦੂਜੇ ਤੀਜੇ ਦਿਨ ਕੋਈ ਨਾ ਕੋਈ ਖਬਰ ਆਈ ਰਹਿੰਦੀ ਆ, ਸਾਡੇ ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਗੈਂਗਸਟਰ ਕਹਿ ਕੇ ਮਾਰ ਦਿੱਤਾ ਜਾਂਦਾ। ਜੇ ਗੱਲ ਕਰੀਏ ਸਾਡੇ ਅਫਸਰ ਜਿਵੇਂ ਕਰਨਲ ਅਫਸਰ, ਤਾਂ ਉਹਦੇ ਨਾਲ ਵੀ ਬਹੁਤ ਵੱਡਾ ਇੱਕ ਬੁਰਾ ਵਰਤਾਵ ਕੀਤਾ ਸੀ। ਕਰਨਲ ਅਫਸਰ ਤੁਸੀਂ ਸਾਰੇ ਜਾਣਦੇ, ਜਿਹੜਾ ਪਿੱਛੇ ਜਿਹੇ ਮਾਮਲਾ ਇੱਕ ਭਖਿਆ ਸੀਗਾ, ਇੱਕ ਜਸਪ੍ਰੀਤ ਮਾਮਲਾ, ਇਹ ਤੀਜਾ ਮਾਮਲਾ ਇੱਕ ਹੋਰ ਸਾਹਮਣੇ ਆ ਗਿਆ। ਕਰਨਲ ਨੂੰ ਵੀ ਘੜੀਸਿਆ ਜਾਂਦਾ, ਉਹਦੇ ਬੇਟਾ ਜਿਹੜਾ, ਇਹਨਾਂ ਦੋਨਾਂ ਦੇ ਢੂਈਆਂ ਤੇ ਲਾਸ਼ਾਂ ਪਾ ਦਿੱਤੀਆਂ ਜਾਂਦੀਆਂ ਤੇ ਹੋਰ ਵੀ ਬਹੁਤ ਵੱਡੇ ਵੱਡੇ ਖੁਲਾਸੇ ਹੋਏ ਆ। ਪਰ ਉਹ ਮਾਮਲਾ ਕੋਰਟ ਤੱਕ ਵੀ ਪਹੁੰਚ ਗਿਆ, ਰਾਸ਼ਟਰਪਤੀ ਤੱਕ, ਪਰ ਇਹ ਜਿਹੜਾ ਸੀਐਮ Bhagwant maan ਆ, ਇਹਨਾਂ ਤੱਕ ਵੀ ਪਹੁੰਚ ਗਿਆ, ਪਰ ਇਹਨੇ ਸਮਾਂ ਦੇ ਕੇ ਵਾਅਦਾ ਉਹਨਾਂ ਨਾਲ ਇੱਕ ਕਰਕੇ ਵਾਅਦਾ, ਉਹ ਵਾਅਦੇ ਤੋਂ ਮੁੱਕਰਿਆ। ਸੀਐਮ Bhagwant maan ਵੀ ਨਾਲ ਹੀ ਰਲਿਆ ਹੋਇਆ ਪੰਜਾਬ ਪੁਲਿਸ ਦੇ। ਤਾਂ ਇਹ ਸਿੱਧਾ ਪਤਾ ਲੱਗਦਾ ਵੀ ਇਹਨੇ ਖੁੱਲ੍ਹੀ ਛੂਟ ਦੇ ਰੱਖੀ ਆ ਪੰਜਾਬ ਪੁਲਿਸ ਨੂੰ, ਤਾਂ ਫਿਰ ਇਹ ਵੱਡੇ ਵੱਡੇ ਸਾਡੇ ਪੰਜਾਬ 'ਚ ਕ੍ਰਾਈਮ ਹੁੰਦੇ ਆ।
ਤਾਂ ਹੁਣ ਗੱਲ ਇਹ ਵੱਡੀ ਜੋ ਅਪਡੇਟ ਇਹੀ ਆ ਸਾਡੇ ਪੰਜਾਬ ਦੇ ਲੋਕਾਂ ਵਾਸਤੇ, ਜਿਹੜੇ ਕਹਿੰਦੇ ਸੀ ਵੀ ਇਨਸਾਫ ਮਿਲਣਾ ਚਾਹੀਦਾ, ਬਈ ਹੁਣ ਉਸ ਪਰਿਵਾਰ ਨੂੰ ਇਨਸਾਫ ਮਿਲਣ ਜਾ ਰਿਹਾ। ਜਿਹੜੇ ਇਹ ਪੰਜਾਬ ਪੁਲਿਸ ਵਾਲੇ ਆ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣ ਜਾ ਰਹੀ ਆ, ਕਿਉਂਕਿ ਉਸ ਪਰਿਵਾਰ ਦਾ ਤਾਂ ਕਹਿਣਾ ਇਹ ਆ ਵੀ ਜਿਵੇਂ ਨਰਿੰਦਰਦੀਪ ਦੀ ਹੱਤਿਆ ਹੋਈ ਆ, ਐਸੇ ਲੋਟ ਇਹਨਾਂ ਨੂੰ ਵੀ ਇਹੀ ਸਜ਼ਾ ਹੋਣੀ ਚਾਹੀਦੀ ਆ, ਮੌਤ ਦੀ ਸਜ਼ਾ ਮਿਲਣੀ ਚਾਹੀਦੀ ਆ, ਫਾਂਸੀ ਦਾ ਆਰਡਰ ਹੋਣਾ ਚਾਹੀਦਾ। ਤਾਂ ਇਹ ਬਹੁਤ ਜਿਹੜੀ ਬਈ ਹੁਣ ਦੀ ਇਹ ਅਪਡੇਟ ਸੀ, ਸੋਚਦੇ ਸਾਂਝੀ ਜ਼ਰੂਰ ਕਰਨੀ, ਕਿਉਂਕਿ ਜਿਹੜੀ ਪੰਜਾਬ ਪੁਲਿਸ ਦੀ ਗੁੰਡਾਗਰਦੀ ਦੂਜੇ ਤੀਜੇ ਦਿਨ ਕੋਈ ਨਾ ਕੋਈ ਖਬਰ ਵਾਇਰਲ ਹੁੰਦੀ ਆ। ਖਾਸ ਕਰਕੇ ਸਾਡੇ ਪੰਜਾਬ ਦਾ ਮਾਹੌਲ ਜਿਹੜਾ ਇੰਨਾ ਖਰਾਬ ਹੋਇਆ ਜਦੋਂ ਦੀ ਇਹ ਸਰਕਾਰ ਆਈ ਆ। ਸੀਐਮ Bhagwant maan ਵੈਸੇ ਜਿਵੇਂ ਕਹਿੰਦਾ ਇਹ ਵੀ ਮੈਂ ਤੁਹਾਡਾ ਜੀ ਬੇਟਾ, ਕਿਸਾਨਾਂ ਨੂੰ ਵੀ ਕਹਿੰਦਾ, ਕਿਸਾਨਾਂ ਦੇ ਵੀ ਕਿੰਨੇ ਪੁੱਤ ਮਰੇ ਆ, ਤੁਸੀਂ ਇਹ ਦੇਖੋ ਅੰਦੋਲਨ 2 ਦੇ ਵਿੱਚ, ਤੇ ਜਿਹੜਾ ਅੰਦੋਲਨ ਪਹਿਲਾਂ ਸੀ ਉਹਦੇ 'ਚ ਵੀ ਦੇਖਿਆ ਤੁਸੀਂ, ਹੁਣ ਵੀ ਦੇਖਿਆ। 80-80 ਸਾਲ ਬਜ਼ੁਰਗ ਮਾਤਾ ਨੂੰ, 80-80 ਸਾਲ ਦੀਆਂ ਬੁੜੀਆਂ ਨੂੰ ਜੇਲ੍ਹਾਂ ਦਿਖਾਤੀਆਂ। ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਇੱਕ ਮੋਰਚੇ ਤੇ ਸਾਡੇ ਇਹ ਬੈਠੇ ਸੀ ਕਿਸਾਨ, ਤਾਂ ਤੁਸੀਂ ਦੇਖਿਆ ਹੀ ਆ, ਰਾਤ ਨੂੰ ਇੱਕੋ ਦਮ ਜਿਹੜਾ ਘੱਟੋ ਘੱਟ 30,000 ਦੀ 30,000 40,000 ਪੁਲਿਸ ਦੀ ਗਿਣਤੀ ਦੇ ਵਿੱਚ ਅਫਸਰ ਪੁਲਿਸ ਇੱਕੋ ਦਮ ਡਿੱਗਦੀ ਆ ਤੇ ਸਾਰਿਆਂ ਨੂੰ ਅਰੈਸਟ ਕਰਕੇ, ਤੇ ਜਿਵੇਂ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ, ਸਰਬਤ ਸਿੰਘ ਪੰਧੇਰ, ਵਿੱਚ ਬੀਬੀਆਂ ਭੈਣਾਂ ਜਿਹੜੀਆਂ 80-80 ਸਾਲ ਦੀਆਂ ਮਾਤਾ, ਨਾ ਤਾਂ ਇਹ ਕੋਈ ਬਜ਼ੁਰਗ ਦੇਖਦੇ ਆ, ਨਾ ਕੋਈ ਮਹਿਲਾਵਾਂ ਦੇਖਦੇ ਆ, ਡਾਂਗਾਂ ਮਾਰਨ ਲੱਗੇ ਨਹੀਂ ਦੇਖਦੇ। ਤਾਂ ਇਹ ਸਾਡੇ ਇੱਥੇ ਪੰਜਾਬ ਦੀ ਇਹ ਸਰਕਾਰ ਆ। ਜਿਹੜੇ ਸਾਡੇ ਪੰਜਾਬ ਦੇ ਲੋਕ ਕਹਿੰਦੇ ਸੀ ਅਸੀਂ ਨਵੀਂ ਪਾਰਟੀ ਚੁਣੀ ਆ ਜੀ, ਚੰਗਾ ਕਰੂਗੀ ਕੁਝ, ਦੇਖ ਲਓ ਹੁਣ ਕਿੰਨਾ ਕੁ ਚੰਗਾ ਹੋਈ ਜਾਂਦਾ। ਪਹਿਲਾਂ ਤਾਂ ਇਹਦੇ ਜਿਹੜੇ ਵਾਅਦੇ ਕਰੇ ਆ ਉਹ ਕਰ ਲਓ ਪੂਰੇ। 2500 ਪੈਨਸ਼ਨ ਲਿਆਉਣੇ ਉਹ ਮਹੀਨੇ ਦੀ, ਪਹਿਲਾਂ ਤਾਂ ਇਹ ਦੱਸੋ, ਸਾਡੇ ਬਜ਼ੁਰਗਾਂ ਨੂੰ ਪੁੱਛਣਾ ਚਾਹੁੰਦੇ ਅਸੀਂ। ਤੇ ਬਾਕੀ ਜਿਹੜੇ ਪੰਜਾਬੀ ਆਪਣੇ ਭਰਾ ਵੀਡੀਓ ਦੇਖਦੇ ਆ, ਕਮੈਂਟ ਜ਼ਰੂਰ ਕਰੋ ਬਈ ਜੇ ਕੋਈ ਇਹਦੇ ਵਾਅਦਾ ਪੂਰਾ ਹੋਇਆ ਤਾਂ, ਕਿਉਂਕਿ ਜਿਹੜੀ 2500 ਪੈਨਸ਼ਨ ਤੇ 1000 ਰੁਪਏ ਮਹੀਨੇ ਦੀ ਮਹੀਨੇ ਮਹਿਲਾਵਾਂ ਨੂੰ ਪਾਵਾਂਗੇ ਜੀ ਖਾਤਿਆਂ 'ਚ, ਇਹ ਜਦੋਂ ਭਾਸ਼ਣ ਦਿੰਦਾ ਸੀਐਮ Bhagwant maan, ਉਹ ਆਉਂਦਾ ਕਿਸੇ ਕੋਲੇ? ਦੱਸੋ ਜ਼ਰੂਰ ਜੇ ਆਉਂਦਾ ਤਾਂ। ਮਹੀਨੇ ਦੀ ਮਹੀਨੇ ਰਸੋਈ ਖਰਚਾ ਕਹਿੰਦਾ ਸੀ ਮਹੀਨੇ ਦੀ ਮਹੀਨੇ ਦੇਊਂਗਾ, ਤੇ ਇਹ 2500 ਪੈਨਸ਼ਨ ਵੀ ਮੈਨੂੰ ਲੱਗਦਾ ਮਿਲਦੀ ਹੋਊਗੀ ਸਾਰਿਆਂ ਨੂੰ। ਜਿਹੜੇ ਸਾਡੇ ਬਜ਼ੁਰਗ ਆ ਵਿਚਾਰੇ, ਉਹ ਚੱਪਲਾਂ ਘਸ ਜਾਂਦੀਆਂ ਤਿੰਨ ਤਿੰਨ ਮਹੀਨੇ, ਜਿਵੇਂ ਮਹੀਨੇ ਤੋਂ ਮਿਲਦੀ ਆ ਤਾਂ ਉਹ ਦੂਜਾ ਮਹੀਨਾ ਜਦੋਂ ਹੋ ਜਾਂਦਾ, ਉਹ ਵੀ ਇਹ ਨਹੀਂ ਪਤਾ ਮਿਲੇ ਜਾਂ ਨਾ ਮਿਲੇ, ਅੱਧੇ ਹੀ ਤਾਂ ਕੱਟੀਆਂ ਹੀ ਹੋ ਜਾਂਦੀਆਂ। ਤਾਂ ਹੁਣ ਆ ਜਾਓ ਰਾਸ਼ਨ ਪਾਣੀਆਂ ਤੇ, ਜਿਹੜੀ ਇਹ ਕਣਕ ਮਹੀਨੇ ਦੀ ਮਹੀਨੇ ਮਿਲਦੀ ਸੀ, ਪਹਿਲਾਂ ਮਿਲਦੀ ਸੀ ਨਾ, ਤਾਂ ਇਹ ਹੁਣ ਇੱਕ ਹੋਰ ਹੀ ਰੂਲ ਕੱਢਤਾ, ਹੁਣ 6 ਮਹੀਨੇ ਤੋਂ ਕਣਕ ਮਿਲਦੀ। ਉਹਦੇ 'ਚ ਪਹਿਲਾਂ 2-4 ਦਿਨ ਸਾਡੇ ਮਜ਼ਦੂਰ ਲੋਕ ਕੰਮ ਛੱਡ ਕੇ ਦਿਹਾੜੀਆਂ ਭੰਨਦੇ ਆ, ਪਰਚੀ ਕਟਾਉਂਦੇ ਆ, ਫਿਰ ਲਾਈਨਾਂ 'ਚ ਲੱਗੋ, ਜਿਹਦੇ 'ਚ 400 ਦੀ ਕਣਕ ਹੁੰਦੀ ਹੈ ਤੇ ਤਿੰਨ ਦਿਹਾੜੀਆਂ ਫੁੱਟੀ ਜਾਂਦੀਆਂ। ਇਹ ਵੀ ਸੱਚ ਹੈ, ਸਾਡੇ ਪੰਜਾਬ ਦਾ ਮਾਹੌਲ ਤੁਸੀਂ ਦੇਖ ਹੀ ਰਹੇ ਆ। ਉੱਥੇ ਬੁੜੀਆਂ ਆਪਸ ਵਿੱਚ ਲੜ ਲੜ ਮਰ ਜਾਂਦੀਆਂ, ਲਾਈਨਾਂ 'ਚ ਵਿਚਾਰੇ ਧੁੱਪੇ ਖੜ੍ਹੇ ਰਹਿੰਦੇ ਆ। ਤਾਂ ਇਹ ਸੱਚ ਆ ਜੋ ਉਹ ਤੁਹਾਡੇ ਸਾਹਮਣੇ ਪੇਸ਼ ਕਰਨਾ, ਇਹ ਕਰਤੂਤਾਂ ਇਹ ਸਰਕਾਰਾਂ ਦੀਆਂ। ਤੇ ਜਿਹੜੀ ਹੁਣ ਜ਼ਿਆਦਾ ਜੋ ਬਹੁਤ ਵੱਡੀ ਕ੍ਰਾਈਮ ਹੋ ਰਿਹਾ ਸਾਡੇ ਪੰਜਾਬ 'ਚ, ਸਾਡੇ ਨੌਜਵਾਨ ਬੇਕਸੂਰ, ਜਿਵੇਂ ਇਹਨਾਂ ਨੇ ਪੀਲੀਭੀਤ ਦੇ ਵਿੱਚ ਤਿੰਨ ਮਜ਼ਦੂਰ ਘਰ ਦੇ ਮੁੰਡੇ ਸੀ ਉਹ, ਕੋਈ ਪੁੱਛ ਦੱਸ ਕੋਈ ਪੜਤਾਲ ਨਹੀਂ ਕੀਤੀ ਇਹਨਾਂ ਨੇ, ਉਹਨਾਂ ਨੂੰ ਮਾਰ ਦਿੱਤਾ ਜਾਂਦਾ ਗੈਂਗਸਟਰ ਕਹਿ ਕੇ। ਫਿਰ ਜਸਪ੍ਰੀਤ ਮਾਮਲਾ ਤੁਸੀਂ ਦੇਖਿਆ ਹੀ, ਇਹ ਵੀ ਫੇਕ ਐਨਕਾਊਂਟਰ ਸਾਬਤ ਹੋਇਆ, ਹਲੇ ਤੱਕ ਭਗੌੜੇ ਆ ਪੁਲਿਸ ਵਾਲੇ।
ਤਾਂ ਇਹ ਗੁੰਡਾਗਰਦੀ ਨਹੀਂ ਤਾਂ ਹੋਰ ਕੀ ਆ? ਤੇ ਸਾਡੇ ਲੋਕ ਫੇਰ ਵੀ ਤੇਜੇ ਜਾਂਦੇ ਆ। ਹੁਣ ਸੀਐਮ Bhagwant maan ਨੇ, ਕਿਸੇ ਨੂੰ ਇਹ ਪਤਾ ਵੀ ਇਹ ਮੁਹਿੰਮ ਕਿਉਂ ਚੱਕੀ ਹੈਗੀ, ਜਿਹੜਾ ਇਹ ਨਸ਼ੇ ਤਸਕਰਾਂ ਦੇ ਘਰ ਢਾਉਂਦੇ ਆ ਤੇ ਜਿਹੜੇ 2.75 ਸਾਲ ਹੋ ਗਏ ਆਇਆਂ ਨੂੰ ਇਹਨਾਂ ਨੂੰ, ਤਾਂ ਇਹ ਮੁਹਿੰਮ ਹੁਣੀ ਕਿਉਂ ਚੱਕੀ? ਇਹਨਾਂ ਨੂੰ ਪਤਾ ਹੀ 2 ਸਾਲ ਰਹਿ ਗਏ, ਕੁਝ ਚੰਗਾ ਕਰ ਲਈਏ, ਕਿਤੇ ਇਹ ਨਾ ਹੋਵੇ ਜਾਂਦੇ ਜਾਂਦੇ ਸਾਡੀ ਸਰਕਾਰ ਜਮੀ ਵਗ ਜੇ, ਕਿਤੇ ਪਿੱਟ ਜੀਏ, ਤਾਂ ਮੁੜ ਕੇ ਸਾਨੂੰ ਕੌਣ ਪੁੱਛੂਗਾ? ਇਹ ਤਾਂ ਇੱਕ ਇੱਕ ਸਿਰਫ ਲੋਕਾਂ ਨੂੰ ਝਾਂਸੇ 'ਚ ਲਿਆ ਗਾ। ਤੇ 2.75 ਸਾਲ ਕਿੱਥੇ ਸੀ ਸੀਐਮ Bhagwant maan ਉਦੋਂ? ਉਹਨੂੰ ਪਤਾ ਨਹੀਂ ਲੱਗਿਆ ਵੀ ਪੰਜਾਬ 'ਚ ਚਿੱਟਾ ਵਿਕ ਰਿਹਾ ਤੇ ਅਸੀਂ ਇੱਕ ਲਹਿਰ ਚੱਕੀਏ, ਨਸ਼ੇ ਤਸਕਰਾਂ ਦੇ ਘਰ ਢਾਈਏ ਤੇ ਭਾਈ ਲੋਕ ਪਿੱਛੇ ਹਟਣਗੇ? ਫਿਰ ਵੀ ਇਹ ਘਰ ਢਾਇਆ ਨਾਲ ਨਹੀਂ ਬਣਦਾ ਕੁਛ। ਜੇ ਹੁਣ ਗੱਲ ਕਰੀਏ, ਵਿੱਚ ਗੱਲ ਆਉਂਦੀ ਆ ਅਮਨਦੀਪ ਥਾਰ ਵਾਲੀ ਦੀ ਵੀ, ਉਹਦੀ ਕੋਠੀ ਤਾਂ ਜਾ ਕੇ ਢਾਈ ਨਹੀਂ। ਤੁਸੀਂ ਇਹ ਦੱਸੋ, ਇਹ ਫਸਦੇ ਆਉਂਦੇ ਆ ਇਹਦੇ ਵਿੱਚ ਨਜ਼ਰ, ਕਿਉਂਕਿ ਇਹਨੂੰ ਐਂ ਸੀ ਮੈਂ ਖੁਦ ਫਸ ਜੂਆਂ। ਸੀਐਮ Bhagwant maan ਫਸਦਾ ਜੀ ਇਹ 'ਚ, ਕਿਉਂਕਿ ਉਹ ਇਹਨਾਂ ਦੀ ਖੁਦ ਪੁਲਿਸ ਅਫਸਰ ਆ, ਉਹਨੇ ਫਿਰ ਵੱਡੇ ਅਫਸਰਾਂ ਨਾਲ ਗੱਲਾਂ ਵੀ ਕਰਾਉਣੀਆਂ ਸੀ ਜੇ ਇਹਦੀ ਕੋਠੀ ਤੇ ਬੁਲਡੋਜ਼ਰ ਫਿਰਦਾ। ਉਹ ਇਸ ਕਰਕੇ ਇਹਨਾਂ ਨੇ ਇੱਕ ਅੰਦਰਗਤੀ ਚਾਲ ਚੱਲੀ ਆ ਵੀ ਇਹ ਫਿਰ ਇਹ ਐਂ ਕਹਿ ਦਾਂਗੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਵੀ ਇਹਦੀ ਤਾਂ ਪ੍ਰਾਪਰਟੀ ਜ਼ਬਤ ਕਰ ਲਈ ਜੀ, ਫਰਿਜ ਕਰ ਦਿੱਤਾ ਗਿਆ ਸਾਰਾ ਕੁਝ, ਸਿਰਫ ਇਹ ਯੂਜ਼ ਕਰ ਸਕਦੀ ਹੈ, ਵੇਚ ਵੱਟ ਨਹੀਂ ਸਕਦੀ। ਤਾਂ ਉਹਦੇ ਤੇ ਵੀ ਬੁਲਡੋਜ਼ਰ ਫਿਰ ਸਕਦਾ ਸੀ ਕਿ ਉਹਦੇ ਵਾਰੀ ਜੇਸੀਬੀ ਮੁੱਕ ਗਈਆਂ ਪੰਜਾਬ 'ਚੋਂ। ਇਹ ਸਾਡੇ ਪੰਜਾਬ ਦੇ ਸਰਕਾਰ ਹੈ ਜਿਹੜੀ ਤੇ ਪੰਜਾਬ ਪੁਲਿਸ ਆ, ਇਹਨਾਂ ਦੀ ਕਰਤੂਤਾਂ ਇਹ। ਤਾਂ ਇਹ ਤੁਹਾਨੂੰ ਸਾਂਝੀਆਂ ਜ਼ਰੂਰ ਕਰਨੀਆਂ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ। ਇਹ ਜੋ ਨਰਿੰਦਰਦੀਪ ਨੂੰ ਲੈ ਕੇ ਜੋ ਬਹੁਤ ਵੱਡੀ ਅਪਡੇਟ ਆਈ ਹੈ ਸਾਹਮਣੇ, ਜਿਹਦੇ ਵਿੱਚ ਇਹ ਪੰਜਾਬ ਪੁਲਿਸ ਵਾਲਿਆਂ ਨੇ ਜਿਹੜੀ ਘਟਨਾ ਵਾਪਰਦੀ ਹੈ ਨਰਿੰਦਰਦੀਪ ਨਾਲ, ਤੇ ਇਹਨਾਂ ਨੂੰ ਇੱਕ ਇਹ ਕੜੀ ਸਜ਼ਾ ਮਿਲਣ ਜਾ ਰਹੀ ਹੈ, ਕਿਉਂਕਿ ਕੋਰਟ ਬੰਨੀਓ ਇਹ ਕੋਰਟ ਦਾ ਫੈਸਲਾ, ਕਿਉਂਕਿ ਸਾਡੇ ਪੰਜਾਬ ਦੇ ਲੋਕਾਂ ਨੇ ਜਿਹੜਾ ਕਿ ਬਈ ਇਕਜੁੱਟ ਹੋ ਕੇ ਜੋ ਇਹਨਾਂ ਪਰਿਵਾਰ ਦਾ ਸਾਥ ਦਿੱਤਾ, ਬਹੁਤ ਧੰਨਵਾਦ ਇਸ ਲੋਕਾਂ ਦਾ। ਤੇ ਚਲੋ ਜੀ, ਪੰਜਾਬ ਦੇ ਪ੍ਰਤੀ ਆਪਣਾ ਚੈਨਲ ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।